ਲੰਬੇ ਸਮੇਂ ਤੋਂ ਅਸੀਂ ਪਿੱਟ ਰਹੇ ਹਾਂ, ਸਾਰੇ ਕਿਸਾਨ ਦੁਖੀ ਨੇ। ਜਿਹੜੀ ਖਰੀਦ 1 ਅਕਤੂਬਰ ਤੋਂ ਸ਼ੁਰੂ ਹੋ ਕੇ ਲਗਭਗ ਅਕਤੂਬਰ ਦੇ ਮਹੀਨੇ ਦੇ ਵਿੱਚ ਨਿਪਟ ਜਾਣਾ ਚਾਹੀਦਾ ਸੀਗਾ, ਉਹ ਅੱਜ 12 ਨਵੰਬਰ ਹੋਣ ਦੇ ਬਾਵਜੂਦ ਵੀ ਲੋਕ ਮੰਡੀਆਂ 'ਚ ਫਸੇ ਬੈਠੇ ਨੇ ਔਰ ਅੰਬਾਰ ਲੱਗੇ ਪਏ ਨੇ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਝੋਨਾ ਪਹਿਲਾਂ ਵੱਢਿਆ ਗਿਆ, ਕਿਸੇ ਦਾ ਮੋਇਸਚਰ 11 ਆ ਰਿਹਾ, ਕਿਸੇ ਦਾ 12, ਕਿਸੇ ਦਾ 14, ਕਿਸੇ ਦਾ 13, ਕਿਸੇ ਦਾ 15। ਉਹ ਝੋਨੇ ਵੀ ਮਤਲਬ ਸਰਕਾਰ ਵੱਲੋਂ ਇੰਨੀ ਅਣਗਹਿਲੀ ਵਰਤੀ ਜਾ ਰਹੀ ਹੈ ਕਿ ਉਹ ਕੱਟ ਲਾ ਕੇ ਖਰੀਦੇ ਜਾ ਰਹੇ ਨੇ ਔਰ ਸ਼ੈਲਰਾਂ ਵਾਲੇ, ਆੜ੍ਹਤੀਏ, ਇੰਸਪੈਕਟਰ ਔਰ ਆਪਣੀਆਂ ਮਾਰਕੀਟ ਕਮੇਟੀ ਦੇ ਜਿਹੜੇ ਸੁਪਰਵਾਈਜ਼ਰ ਨੇ, ਸਭ ਦੀ ਮਿਲੀ ਭੁਗਤ ਨਾਲ ਹੈ ਇਹ ਸਾਰਾ ਕੁਝ ਲੁੱਟ ਹੋ ਰਹੀ ਕਿਸਾਨਾਂ ਦੀ। ਔਰ ਇਹਦੇ ਖਿਲਾਫ ਜੋ ਕਿਸਾਨ ਵਿਚਾਰੇ ਆਪਦੀ ਇਸ ਸਮੱਸਿਆ ਨੂੰ ਲੈ ਕੇ ਪ੍ਰੋਟੈਸਟ ਕਰਦੇ ਨੇ, ਕਿਸਾਨ ਕੋਲੇ ਹੈ ਵੀ ਕੁਝ ਨਹੀਂ, ਉਹਦੀ ਮਰਜ਼ੀ ਹੈ ਇੰਸਪੈਕਟਰ ਆਉਂਦਾ, ਮਰਜ਼ੀ ਹੈ ਇੰਸਪੈਕਟਰ ਆਉਂਦਾ ਹੀ ਨਹੀਂ। ਜੇ ਇੰਸਪੈਕਟਰ ਆਉਂਦਾ ਨਹੀਂ ਤਾਂ ਫਿਰ ਇੰਸਪੈਕਟਰ ਨੂੰ ਆਏ ਦਾ ਘਿਰਾਓ ਹੋਣਾ ਸੁਭਾਵਿਕ ਹੈ। ਤੇ ਜੇ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਲੰਬੇ ਸਮੇਂ ਤੋਂ ਕਿਸਾਨਾਂ ਦੀ ਇਹ ਲੁੱਟ ਜਿਹੜੀ ਹੋ ਰਹੀ ਹੈ, ਜਿਹੜਾ ਮੋਇਸਚਰ 17 ਤੇ ਵਿਕਣਾ ਸੀ, ਅਗਰ ਉਹ 12 ਮੋਇਸਚਰ ਤੇ ਚਲਿਆ ਗਿਆ, 13 ਮੋਇਸਚਰ ਤੇ ਚਲਿਆ ਗਿਆ, ਤਾਂ ਸਮਝ ਲਓ 4-4, 5-5 ਕਿਲੋ ਕਿਸਾਨਾਂ ਦਾ ਤਾਂ ਲੁੱਟਿਆ ਗਿਆ। ਲੇਕਿਨ ਉਹਨੂੰ ਲੁੱਟ ਕਰਵਾਇਆ ਕਿਹਨੇ? ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ। ਤਾਂ ਅਧਿਕਾਰੀਆਂ ਤੇ ਰੋਸ ਗੁੱਸਾ ਆਉਣਾ ਵੀ ਮਤਲਬ ਜਾਇਜ਼ ਹੈ ਲੋਕਾਂ ਦਾ। ਤੇ ਉਹਨੂੰ ਆਪਦੀ ਗਲਤੀ ਨੂੰ ਸਵੀਕਾਰਨ ਦੀ ਬਜਾਏ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਨਾ, ਇਹ ਅਤੀ ਨਿੰਦਣਯੋਗ ਹੈ। ਔਰ ਜਿਹਦੀ ਐਸਕੇਐਮ ਨਾਨ ਪੋਲੀਟੀਕਲ ਅੱਜ ਦੀ ਮੀਟਿੰਗ ਦੇ ਵਿੱਚ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਹੈ ਤੇ ਔਰ ਪੰਜਾਬ ਸਰਕਾਰ ਨੂੰ ਹਦਾਇਤ ਕਰਦੇ ਹਾਂ ਕਿ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰੇ ਔਰ ਉਹਨਾਂ ਕਿਸਾਨਾਂ, ਜਿਹੜੇ ਕਿਸਾਨਾਂ ਦੇ ਉੱਤੇ ਨਾਜਾਇਜ਼ ਕੇਸ ਮੜ੍ਹਨ ਦੀਆਂ ਹੁਣ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਨਾਂ ਕੋਸ਼ਿਸ਼ਾਂ ਤੋਂ ਬਾਜ਼ ਆਵੇ ਸਰਕਾਰ, ਵਰਨਾ ਫਿਰ ਐਸਕੇਐਮ ਨਾਨ ਪੋਲੀਟੀਕਲ ਨੂੰ ਵੀ ਆਪਣਾ ਅੰਦੋਲਨ ਇਸ ਵਿਸ਼ੇ ਤੇ ਹੋਰ ਤੇਜ਼ ਕਰਨਾ ਪਏਗਾ।
ਅੱਜ ਐਸਕੇਐਮ ਨਾਨ ਪੋਲੀਟੀਕਲ ਦੀ ਫੋਰਮ ਦੀ ਮੀਟਿੰਗ ਖਨੌਰੀ ਮੋਰਚੇ ਤੇ ਰੱਖੀ ਗਈ, ਜਿਸ ਵਿੱਚ ਸਭ ਤੋਂ ਪਹਿਲਾਂ ਜੋ ਰਾਈਕਾ ਕਲਾਂ ਮੰਡੀ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੀ ਰਾਈਕੇ ਕਲਾਂ ਮੰਡੀ ਦੇ ਵਿੱਚ ਆਪਣੀ ਜੀਰੀ ਵੇਚਣ ਆਏ ਕਿਸਾਨਾਂ ਤੇ 15-15, 20-20 ਦਿਨਾਂ ਤੋਂ ਇੰਤਜ਼ਾਰ ਕਰ ਰਹੇ, ਖਰੀਦ ਇੰਤਜ਼ਾਰ ਦਾ ਕਰ ਰਹੇ, ਆਪਣੀ ਲੁੱਟ ਨੂੰ ਬਚਾਉਣ ਵਾਸਤੇ ਸੰਘਰਸ਼ ਕਰ ਰਹੇ ਕਿਸਾਨਾਂ ਦੇ ਉੱਪਰ ਹੋਈ ਲਾਠੀ ਚਾਰਜ ਦੀ ਪੂਰਾ ਮੋਰਚਾ ਸਖਤ ਸ਼ਬਦਾਂ ਨਾਲ ਨਿਖੇਧੀ ਕਰਦਾ ਹੈ ਤੇ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਹੈ ਵੀ ਅਗਰ ਇਸੇ ਤਰ੍ਹਾਂ ਹੀ ਇੱਕ ਤੇ ਕਿਸਾਨਾਂ ਦੀ ਫਸਲ ਨਾ ਖਰੀਦ ਕੇ ਉਹਨੂੰ ਪਰੇਸ਼ਾਨ ਕੀਤਾ ਜਾ ਰਿਹਾ, ਦੂਸਰਾ ਉਹਨਾਂ ਨੂੰ ਅਗਰ ਉਹ ਹੱਕ ਮੰਗਦਾ ਹੈ ਤੇ ਉਹਨਾਂ ਨੂੰ ਲਾਠੀਆਂ ਦਿੱਤੀਆਂ ਜਾ ਰਹੀਆਂ, ਤੇ ਇਸ ਦੇ ਉੱਪਰ ਮਜਬੂਰਨ ਫਿਰ ਤੋਂ ਇਹ ਤਿੱਖਾ ਸੰਘਰਸ਼ ਕਰਨਾ ਪਊਗਾ, ਜਿਸ ਦੀ ਜ਼ਿੰਮੇਦਾਰ ਭਗਵੰਤ ਮਾਨ ਸਰਕਾਰ ਹੋਊਗੀ। ਤੇ ਕਿਸਾਨਾਂ ਦੇ ਉੱਪਰ ਅਗਰ ਕਿਸੇ ਵੀ ਤਰ੍ਹਾਂ ਦੇ ਕੋਈ ਕੇਸ ਕੀਤੇ ਜਾਂ ਉਹਨਾਂ ਸੰਘਰਸ਼ ਵਾਲੇ ਕਿਸਾਨਾਂ ਦੇ ਤਸ਼ੱਦਦ ਕੀਤੇ, ਤੇ ਇਹ ਸਰਕਾਰ ਨੂੰ ਉਹਦਾ ਨਤੀਜਾ ਭੁਗਤਣਾ ਪਊ।